ਸਤਿ ਸ਼੍ਰੀ ਅਕਾਲ ਦੋਸਤੋ, ਖੁਸ਼ਖਬਰੀ ਹੈ ਕਿਸਾਨ ਭਰਾਵਾਂ ਦੇ ਲਈ ਕਿ ਸਰਕਾਰ ਦੇ ਵੱਲੋਂ ਸੋਲਰ ਮੋਟਰਾਂ ਦੇ ਕਨੈਕਸ਼ਨ ਦੇਣ ਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਚੁੱਕੀ ਹੈ। ਕਿੰਨੇ ਕਨੈਕਸ਼ਨ ਦਿੱਤੇ ਜਾਣੇ ਆ, ਕਦੋਂ ਤੱਕ ਅਪਲਾਈ ਕਰ ਸਕਦੇ ਹੋ, ਕਿੱਥੇ ਅਪਲਾਈ ਕਰਨਾ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਪੂਰੀ ਤੇ ਧਿਆਨ ਦੇ ਨਾਲ ਦੇਖਿਓ ਤਾਂ ਕਿ ਤੁਹਾਨੂੰ ਅੱਗੇ ਫਾਈਲ ਅਪਲਾਈ ਕਰਨ ਦੇ ਵਿੱਚ ਕੋਈ ਸਮੱਸਿਆ ਨਾ ਆਵੇ। ਇਸ ਤੋਂ ਇਲਾਵਾ ਕੁਝ ਫੋਨ ਨੰਬਰ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਤਾਂ ਕਿ ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਲਿਓ। ਅਗਰ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀ ਸਬਸਿਡੀ ਸਕੀਮਾਂ ਦੇ ਬਾਰੇ ਜਾਣਕਾਰੀ ਮਿਲਦੀ ਰਹੇ। ਇਹ ਨੋਟੀਫਿਕੇਸ਼ਨ ਦੋਸਤੋ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਕਿਸਾਨਾਂ ਲਈ ਸੁਨਹਿਰੀ ਮੌਕਾ। ਪੰਜਾਬ ਸਰਕਾਰ ਦੇ ਵੱਲੋਂ ਪੀਐਮ ਕੁਸਮ ਸਕੀਮ ਦੇ ਅਧੀਨ ਦਸ ਹਜ਼ਾਰ ਸੱਤ ਸੌ ਤੇਰਾਂ ਸੋਲਰ ਪੰਪ ਮੋਨੋਬਲਾਕ ਤੇ ਸਮਰਸੀਬਲ ਲਗਾਉਣ ਦੇ ਲਈ ਇੱਕ ਹੋਰ ਕਦਮ। ਤਾਂ ਦੋਸਤੋ, ਕੁੱਲ ਜਿਹੜੇ ਦਸ ਹਜ਼ਾਰ ਸੱਤ ਸੌ ਤੇਰਾਂ ਕਨੈਕਸ਼ਨ ਹੈ ਉਹ ਦਿੱਤੇ ਜਾਣੇ ਆ। ਕਲੋਜ਼ਿੰਗ ਡੇਟ ਇੱਥੇ ਤੁਸੀਂ ਦੇਖ ਸਕਦੇ ਹੋ ਤੀਹ ਛੇ ਦੋ ਹਜ਼ਾਰ ਪੱਚੀ ਜਾਂ ਟੀਚਾ ਪੂਰਾ ਹੋਣ ਦੀ ਮਿਤੀ। ਤਾਂ ਦੋਸਤੋ, ਲਾਸਟ ਤਰੀਕ ਹੈ ਜਿਹੜੀ ਉਹ ਤੀਹ ਜੂਨ ਰੱਖੀ ਗਈ ਹੈ। ਅਗਰ ਉਸ ਤੋਂ ਪਹਿਲਾਂ ਹੀ ਲੋੜੀਂਦੀਆਂ ਅਰਜ਼ੀਆਂ ਪ੍ਰਾਪਤ ਹੋ ਜਾਂਦੀਆਂ ਤਾਂ ਪਹਿਲਾਂ ਵੀ ਪੋਰਟਲ ਹੈ ਜਿਹੜਾ ਉਹ ਸਰਕਾਰ ਦੇ ਵੱਲੋਂ ਬੰਦ ਕਰ ਦਿੱਤਾ ਜਾਂਦਾ। ਸੋ ਤੁਸੀਂ ਉਸ ਤੋਂ ਪਹਿਲਾਂ ਹੀ ਜਿਹੜਾ ਅਪਲਾਈ ਕਰਨ ਦੀ ਕੋਸ਼ਿਸ਼ ਕਰਨੀ ਹੈ। ਗੱਲ ਕਰੀਏ ਜ਼ਮੀਨ ਦੀ ਤਾਂ ਦੋਸਤੋ, ਤਿੰਨ ਐਚ ਪੀ ਦੀ ਮੋਟਰ ਲਗਵਾਉਣ ਦੇ ਲਈ ਕਿਸਾਨ ਦੇ ਕੋਲ ਇੱਕ ਏਕੜ ਜ਼ਮੀਨ, ਪੰਜ ਐਚ ਪੀ ਦੀ ਮੋਟਰ ਦੇ ਲਈ ਡੇਢ ਏਕੜ, ਸਾਢੇ ਸੱਤ ਐਚ ਪੀ ਦੀ ਮੋਟਰ ਵਾਸਤੇ ਤਿੰਨ ਏਕੜ ਤੇ ਦਸ ਐਚ ਪੀ ਦੀ ਮੋਟਰ ਲਗਵਾਉਣ ਦੇ ਲਈ ਕਿਸਾਨ ਦੇ ਕੋਲ ਪੰਜ ਏਕੜ ਜ਼ਮੀਨ ਉੱਥੇ ਹੋਣੀ ਚਾਹੀਦੀ ਹੈ ਜਿੱਥੇ ਵੀ ਉਸਨੇ ਜਿਹੜੀ ਮੋਟਰ ਲਗਵਾਉਣੀ ਹੈ। ਸਬਸਿਡੀ ਦੀ ਗੱਲ ਕਰੀਏ ਤਾਂ ਦੋਸਤੋ, ਜਨਰਲ ਕੈਟਾਗਰੀ ਦੇ ਵਾਸਤੇ ਸੱਠ ਪਰਸੈਂਟ ਸਬਸਿਡੀ ਮਿਲਣੀ ਹੈ ਤੇ ਐਸਸੀ ਕੈਟਾਗਰੀ ਨੂੰ ਅੱਸੀ ਪਰਸੈਂਟ ਤੱਕ ਸਬਸਿਡੀ ਜਿਹੜੀ ਸੋਲਰ ਪੰਪ ਦੇ ਉੱਪਰ ਦਿੱਤੀ ਜਾਣੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸਾਨ ਦਾ ਜਿਹੜਾ ਕਿੰਨਾ ਖਰਚਾ ਆਉਣਾ ਹੈ, ਕਿੰਨੇ ਐਚ ਪੀ ਦੇ ਮੋਟਰ ਦੇ ਲਈ ਕਿਸਾਨ ਨੂੰ ਕਿੰਨੇ ਪੈਸੇ ਦੇਣੇ ਪੈਣੇ ਆ। ਤਾਂ ਦੋਸਤੋ, ਤਿੰਨ ਐਚ ਪੀ ਦੀ ਮੋਨੋ ਬਲਾਕ ਮੋਟਰ ਦੇ ਲਈ ਜਿਹੜਾ ਕੁੱਲ ਖਰਚਾ ਆਉਣਾ ਹੈ ਦੋ ਲੱਖ ਤਿੰਨ ਹਜ਼ਾਰ ਸੱਤ ਸੌ ਦੋ ਰੁਪਏ। ਤਾਂ ਉਹਦੇ ਵਿੱਚੋਂ ਜਨਰਲ ਕੈਟਾਗਰੀ ਦੇ ਫਾਰਮਰ ਨੇ ਉਣਾਨਵੇਂ ਹਜ਼ਾਰ ਤਿੰਨ ਸੌ ਅਠਾਸੀ ਰੁਪਏ ਭਰਨੇ ਆ ਤੇ ਅਨੁਸੂਚਿਤ ਜਾਤੀ ਦਾ ਕਿਸਾਨ ਹੈ ਜਿਹੜਾ ਉਹ ਇਕਵੰਜਾ ਹਜ਼ਾਰ ਦੋ ਸੌ ਚੁਰਾਸੀ ਰੁਪਏ ਭਰੇਗਾ। ਸਮਰਸੀਬਲ ਮੋਟਰ ਦਾ ਕੁੱਲ ਖਰਚਾ ਜਿਹੜਾ ਉਹ ਦੋ ਲੱਖ ਨੌ ਹਜ਼ਾਰ ਤਿੰਨ ਸੌ ਬਾਨਵੇਂ ਰੁਪਏ ਹੋਣਾ ਤੇ ਉਹਦੇ ਵਿੱਚੋਂ ਜਿਹੜਾ ਜਨਰਲ ਕੈਟਾਗਰੀ ਦਾ ਫਾਰਮਰ ਹੈ ਉਹ ਪਚਾਨਵੇਂ ਹਜ਼ਾਰ ਅਠੱਤਰ ਰੁਪਏ ਭਰੇਗਾ ਤੇ ਛਪੰਜਾ ਹਜ਼ਾਰ ਨੌ ਸੌ ਚੁਹੱਤਰ ਰੁਪਏ ਐਸਸੀ ਕੈਟਾਗਰੀ ਦੇ ਕਿਸਾਨ ਨੂੰ ਭਰਨੇ ਪੈਣਗੇ। ਨੰਬਰ ਦੋ ਤੇ ਦੋਸਤੋ ਗੱਲ ਕਰਦੇ ਹਾਂ ਪੰਜ ਐਚ ਪੀ ਦੀ ਮੋਟਰ ਦੇ ਜਿਹੜਾ ਕੁੱਲ ਖਰਚਾ ਹੋਣਾ ਦੋ ਲੱਖ ਸਤਾਨਵੇਂ ਹਜ਼ਾਰ ਅਠਾਰਾਂ ਰੁਪਏ ਤੇ ਉਹਦੇ ਵਿੱਚੋਂ ਜਨਰਲ ਕੈਟਾਗਰੀ ਦਾ ਫਾਰਮਰ ਹੈ ਜਿਹੜਾ ਉਹ ਇੱਕ ਲੱਖ ਵੀਹ ਹਜ਼ਾਰ ਨੌ ਸੌ ਅਠਾਰਾਂ ਰੁਪਏ ਭਰੇਗਾ ਤੇ ਐਸਸੀ ਕੈਟਾਗਰੀ ਦੇ ਕਿਸਾਨ ਨੂੰ ਬਾਹਠ ਹਜ਼ਾਰ ਦੋ ਸੌ ਅਠਾਰਾਂ ਰੁਪਏ ਭਰਨੇ ਪੈਣੇ ਆ। ਸਮਰਸੀਬਲ ਮੋਟਰ ਦਾ ਕੁੱਲ ਖਰਚਾ ਤਿੰਨ ਲੱਖ ਤਿੰਨ ਹਜ਼ਾਰ ਅੱਠ ਸੌ ਛਿਆਲੀ ਰੁਪਏ ਹੈ ਤੇ ਉਸ ਦੇ ਵਿੱਚੋਂ ਇੱਕ ਲੱਖ ਸਤਾਈ ਹਜ਼ਾਰ ਸੱਤ ਸੌ ਛਿਆਲੀ ਰੁਪਏ ਜਨਰਲ ਕੈਟਾਗਰੀ ਨੂੰ ਭਰਨੇ ਪੈਣੇ ਆ ਤੇ ਐਸਸੀ ਕੈਟਾਗਰੀ ਦੇ ਵਾਸਤੇ ਉਣਹੱਤਰ ਹਜ਼ਾਰ ਛਿਆਲੀ ਰੁਪਏ ਦਾ ਖਰਚਾ ਆਉਣਾ ਹੈ। ਸਾਢੇ ਸੱਤ ਐਚ ਪੀ ਦੀ ਮੋਟਰ ਦੇ ਵਾਸਤੇ ਜਿਹੜਾ ਕੁੱਲ ਖਰਚਾ ਉਹ ਚਾਰ ਲੱਖ ਅੱਠ ਹਜ਼ਾਰ ਪੰਜ ਸੌ ਬਿਆਲੀ ਰੁਪਏ ਹੈ। ਜਨਰਲ ਕੈਟਾਗਰੀ ਦੇ ਕਿਸਾਨ ਨੂੰ ਇੱਕ ਲੱਖ ਉਣਹੱਤਰ ਹਜ਼ਾਰ ਅੱਠ ਸੌ ਅਠਵੰਜਾ ਰੁਪਏ ਭਰਨੇ ਪੈਣੇ ਆ ਤੇ ਐਸਸੀ ਕੈਟਾਗਰੀ ਦੇ ਵਾਸਤੇ ਨੱਬੇ ਹਜ਼ਾਰ ਦੋ ਸੌ ਸਤਾਨਵੇਂ ਰੁਪਏ ਦਾ ਖਰਚਾ। ਸਮਰਸੀਬਲ ਮੋਟਰ ਦਾ ਕੁੱਲ ਖਰਚਾ ਜਿਹੜਾ ਉਹ ਚਾਰ ਲੱਖ ਪੰਦਰਾਂ ਹਜ਼ਾਰ ਤਿੰਨ ਸੌ ਸੱਤਰ ਰੁਪਏ ਹੈ। ਜਨਰਲ ਕੈਟਾਗਰੀ ਦਾ ਕਿਸਾਨ ਨੂੰ ਇੱਕ ਲੱਖ ਛਿਹੱਤਰ ਹਜ਼ਾਰ ਛੇ ਸੌ ਛਿਆਸੀ ਰੁਪਏ ਭਰਨੇ ਪੈਣੇ ਆ ਤੇ ਐਸਸੀ ਕੈਟਾਗਰੀ ਦੇ ਕਿਸਾਨ ਵਾਸਤੇ ਸਤਾਨਵੇਂ ਹਜ਼ਾਰ ਇੱਕ ਸੌ ਪੱਚੀ ਰੁਪਏ ਦਾ ਖਰਚਾ ਹੈ। ਅੱਗੇ ਦੋਸਤੋ, ਦਸ ਐਚ ਪੀ ਦੀ ਮੋਟਰ ਦਾ ਕੁੱਲ ਖਰਚਾ ਜਿਹੜਾ ਮੋਨੋ ਬਲਾਕ ਦਾ ਉਹ ਪੰਜ ਲੱਖ ਤੇਈ ਹਜ਼ਾਰ ਚਾਰ ਸੌ ਅੱਸੀ ਰੁਪਏ ਹੈ। ਜਨਰਲ ਕੈਟਾਗਰੀ ਦੇ ਕਿਸਾਨ ਨੂੰ ਦੋ ਲੱਖ ਚੁਰਾਸੀ ਹਜ਼ਾਰ ਸੱਤ ਸੌ ਛਿਆਨਵੇਂ ਰੁਪਏ ਭਰਨੇ ਪੈਣੇ ਆ ਤੇ ਐਸਸੀ ਕੈਟਾਗਰੀ ਦੇ ਕਿਸਾਨ ਨੂੰ ਜਿਹੜਾ ਦੋ ਲੱਖ ਪੰਜ ਹਜ਼ਾਰ ਦੋ ਸੌ ਪੈਂਤੀ ਰੁਪਏ ਭਰਨੇ ਪੈਣਗੇ। ਸਮਰਸੀਬਲ ਮੋਟਰ ਦੀ ਕੁੱਲ ਕੀਮਤ ਹੈ ਜਿਹੜੀ ਉਹ ਪੰਜ ਲੱਖ ਸਤਵੰਜਾ ਹਜ਼ਾਰ ਛੇ ਸੌ ਵੀਹ ਰੁਪਏ ਹੈ, ਜਿਸ ਵਿੱਚੋਂ ਜਨਰਲ ਕੈਟਾਗਰੀ ਦੇ ਫਾਰਮਰ ਨੂੰ ਜਿਹੜਾ ਤਿੰਨ ਲੱਖ ਅਠਾਰਾਂ ਹਜ਼ਾਰ ਨੌ ਸੌ ਛੱਤੀ ਰੁਪਏ ਭਰਨੇ ਪੈਣਗੇ ਤੇ ਐਸਸੀ ਕੈਟਾਗਰੀ ਦੇ ਵਾਸਤੇ ਦੋ ਲੱਖ ਉਨਤਾਲੀ ਹਜ਼ਾਰ ਤਿੰਨ ਸੌ ਪਝੱਤਰ ਰੁਪਏ ਦਾ ਖਰਚਾ ਆਉਣਾ ਹੈ। ਤਾਂ ਦੋਸਤੋ, ਇਸ ਤਰ੍ਹਾਂ ਜਿਹੜਾ ਵੱਖੋ ਵੱਖ ਐਚ ਪੀ ਦੇ ਵਾਸਤੇ ਜਿਹੜਾ ਕਿਸਾਨਾਂ ਦੇ ਖਰਚੇ ਹੈ ਇਹਨਾਂ ਮੋਟਰਾਂ ਦੇ ਉੱਪਰ ਆਉਣਗੇ। ਦੋਸਤੋ, ਅਕਸਰ ਹੀ ਕੁਝ ਕਿਸਾਨ ਭਰਾ ਕਮੈਂਟ ਕਰਦੇ ਆ ਕਿ ਜੋ ਸਰਕਾਰ ਦੇ ਵੱਲੋਂ ਕਨੈਕਸ਼ਨ ਸਬਸਿਡੀ ਦੇ ਉੱਪਰ ਦਿੱਤੇ ਜਾਂਦੇ ਆ ਉਹ ਕਾਫੀ ਮਹਿੰਗੇ ਪੈਂਦੇ ਆ, ਜਦੋਂ ਕਿ ਕੁਝ ਪ੍ਰਾਈਵੇਟ ਕੰਪਨੀਆਂ ਕਾਫੀ ਘੱਟ ਪੈਸਿਆਂ ਦੇ ਵਿੱਚ ਵੀ ਜਿਹੜਾ ਕਨੈਕਸ਼ਨ ਲਗਾ ਕੇ ਕਿਸਾਨਾਂ ਨੂੰ ਦੇ ਰਹੀਆਂ। ਤਾਂ ਉਹਨਾਂ ਦੀ ਜਾਣਕਾਰੀ ਦੇ ਵਾਸਤੇ ਦੱਸ ਦੇਣਾ ਚਾਹੁੰਦੇ ਹਾਂ ਕਿ ਦੋਸਤੋ, ਜੋ ਸਰਕਾਰ ਦੇ ਵੱਲੋਂ ਸਬਸਿਡੀ ਦੇ ਉੱਪਰ ਕਨੈਕਸ਼ਨ ਦਿੱਤੇ ਜਾਂਦੇ ਆ ਉਹਨਾਂ ਦੇ ਵਿੱਚ ਬਹੁਤ ਹੀ ਵਧੀਆ ਕੁਆਲਿਟੀ ਦਾ ਮਟੀਰੀਅਲ ਵਰਤਿਆ ਜਾਂਦਾ ਹੈ। ਸੋਲਰ ਪੈਨਲ ਤੋਂ ਲੈ ਕੇ ਮੋਟਰ ਤੱਕ ਹਰ ਚੀਜ਼ ਦਾ ਜਿਹੜਾ ਕੁਆਲਿਟੀ ਦਾ ਪੂਰਾ ਉਹਦੇ ਵਿੱਚ ਧਿਆਨ ਰੱਖਿਆ ਜਾਂਦਾ ਤਾਂ ਕਿ ਕਿਸਾਨ ਨੂੰ ਕੋਈ ਮੁਸ਼ਕਲ ਨਾ ਆਵੇ ਤੇ ਲੰਮੇ ਸਮੇਂ ਤੱਕ ਜਿਹੜੀ ਕਿਸਾਨ ਨੂੰ ਸੋਲਰ ਪੈਨਲ ਦੇ ਕਨੈਕਸ਼ਨ ਦੀ ਸਰਵਿਸ ਜਿਹੜੀ ਉਹ ਮਿਲਦੀ ਰਹੇ। ਕੁਝ ਕੁ ਪ੍ਰਾਈਵੇਟ ਕੰਪਨੀਆਂ ਕਿਸਾਨਾਂ ਨੂੰ ਸਸਤੇ ਕਨੈਕਸ਼ਨ ਦਾ ਲਾਲਚ ਦੇ ਕੇ ਘਟੀਆ ਕੁਆਲਿਟੀ ਦੇ ਪੈਨਲ ਜਾਂ ਬਾਕੀ ਮਟੀਰੀਅਲ ਵਰਤ ਕੇ ਇੱਕ ਵਾਰ ਕਨੈਕਸ਼ਨ ਚਾਲੂ ਕਰਕੇ ਦੇ ਦਿੰਦੀਆਂ, ਜਿਹੜੇ ਕਿ ਬਹੁਤ ਜਲਦੀ ਖਰਾਬ ਹੋ ਜਾਂਦੇ ਆ ਤੇ ਬਾਅਦ ਦੇ ਵਿੱਚ ਜਿਹੜਾ ਕਿਸਾਨਾਂ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਸੋ ਦੋਸਤੋ, ਅਗਰ ਤੁਸੀਂ ਕੋਈ ਵੀ ਕੰਪਨੀ ਦਾ ਸੋਲਰ ਪੈਨਲ ਕਨੈਕਸ਼ਨ ਲਗਵਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਉਸ ਕੰਪਨੀ ਦੇ ਬਾਰੇ ਤੇ ਉਸ ਦੇ ਦੁਆਰਾ ਵਰਤੇ ਜਾਣ ਵਾਲੇ ਪੂਰੇ ਮਟੀਰੀਅਲ ਦੀ ਕੁਆਲਿਟੀ ਜ਼ਰੂਰ ਚੈੱਕ ਕਰੋ ਤੇ ਉਹਦੇ ਬਾਰੇ ਜਿਹੜਾ ਪੂਰੀ ਜਾਣਕਾਰੀ ਹਾਸਲ ਕਰੋ ਤਾਂ ਕਿ ਤੁਹਾਨੂੰ ਬਾਅਦ ਦੇ ਵਿੱਚ ਪਛਤਾਉਣਾ ਨਾ ਪਵੇ। ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਕਿਸਾਨ ਇਸ ਸਕੀਮ ਦੇ ਤਹਿਤ ਅਪਲਾਈ ਕਰ ਸਕਦੇ ਆ। ਪੰਜਾਬ ਦੇ ਮੁੱਖ ਤੌਰ ਤੇ ਹੇਠਾਂ ਲਿਖੇ ਸੈਂਤੀ ਬਲਾਕ ਹਰੇਕ ਪ੍ਰਕਾਰ ਦੀ ਸਿੰਚਾਈ ਵਾਸਤੇ ਅਤੇ ਇਸ ਤੋਂ ਇਲਾਵਾ ਰਾਜ ਦੇ ਬਾਕੀ ਸਾਰੇ ਅਸੁਰੱਖਿਅਤ ਬਲਾਕਾਂ ਦੇ ਕਿਸਾਨ ਜੋ ਸਿੰਚਾਈ ਲਈ ਡੀਜ਼ਲ ਪੰਪਾਂ ਨਾਲ ਚੱਲਣ ਵਾਲੇ ਲਘੂ ਮਾਈਕਰੋ ਸਿੰਚਾਈ ਸਿਸਟਮ ਦੀ ਵਰਤੋਂ ਕਰਦੇ ਹਨ ਜਾਂ ਪੁਰਾਣੇ ਬੋਰਾਂ 'ਤੇ ਮਾਈਕਰੋ ਸਿੰਚਾਈ ਸਿਸਟਮ ਲਗਾਉਣਾ ਚਾਹੁੰਦੇ ਹਨ ਜਾਂ ਪਿੰਡਾਂ ਦੇ ਛੱਪੜਾਂ, ਫਾਰਮ, ਤਲਾਬਾਂ, ਡਿੱਗੀਆਂ ਅਤੇ ਖੇਤੀ ਦੀ ਸਿੰਚਾਈ ਵਾਸਤੇ ਪਾਣੀ ਚੁੱਕਣ ਲਈ ਡੀਜ਼ਲ ਪੰਪਾਂ ਦੀ ਵਰਤੋਂ ਕਰਦੇ ਹਨ ਤੋਂ ਤਿੰਨ ਪੰਜ, ਸਾਢੇ ਸੱਤ ਅਤੇ ਦਸ ਹਾਰਸ ਪਾਵਰ ਦੇ ਮੋਨੋ ਬਲਾਕ ਤੇ ਸਮਰਸੀਬਲ ਸੋਲਰ ਪੰਪ ਲਗਵਾਉਣ ਲਈ ਪਹਿਲਾਂ ਆਓ ਤੇ ਪਹਿਲਾਂ ਪਾਓ ਦੇ ਆਧਾਰ ਤੇ W W W dot P M Kusum dot peda dot gov dot in ਤੇ ਆਨਲਾਈਨ ਬਿਨੈ ਪੱਤਰਾਂ ਦੀ ਮੰਗ ਕੀਤੀ ਜਾਂਦੀ ਹੈ। ਤਾਂ ਇਹ ਦੋਸਤੋ, ਜੋ ਸੈਂਤੀ ਬਲਾਕਾਂ ਦੀ ਲਿਸਟ ਤੁਸੀਂ ਇੱਥੇ ਦੇਖ ਸਕਦੇ ਹੋ। ਬਠਿੰਡਾ ਜ਼ਿਲ੍ਹੇ ਦੇ ਤਲਵੰਡੀ ਸਾਬੋ, ਸੰਗਤਪੁਰਾ ਤੇ ਰਾਮਪੁਰਾ ਬਲਾਕ ਦੇ ਕਿਸਾਨ ਆ ਜਿਹੜੇ ਉਹ ਅਪਲਾਈ ਕਰ ਸਕਦੇ ਆ। ਇਸੇ ਤਰ੍ਹਾਂ ਫਾਜ਼ਿਲਕਾ ਦੇ ਅਬੋਹਰ, ਅਰਨੀਵਾਲਾ, ਸੇਖ, ਸੁਬਨਪੁਰ, ਫਾਜ਼ਿਲਕਾ, ਖੂਈਆਂ ਸਰਵਰ ਬਲਾਕ ਦੇ ਕਿਸਾਨ ਜਿਹੜੇ ਅਪਲਾਈ ਕਰ ਸਕਦੇ ਆ। ਫਿਰੋਜ਼ਪੁਰ ਦੇ ਮਖੂ ਬਲਾਕ ਦੇ ਕਿਸਾਨ ਅਪਲਾਈ ਕਰ ਸਕਦੇ ਆ। ਸ੍ਰੀ ਮੁਕਤਸਰ ਸਾਹਿਬ ਦੇ ਗਿੱਦੜਬਾਹਾ, ਲੰਬੀ, ਮਲੋਟ, ਸ੍ਰੀ ਮੁਕਤਸਰ ਸਾਹਿਬ ਦੇ ਕਿਸਾਨ ਅਪਲਾਈ ਕਰ ਸਕਦੇ ਆ। ਇਸੇ ਤਰ੍ਹਾਂ ਗੁਰਦਾਸਪੁਰ ਦੇ ਦੋਰਾਂਗਲਾ ਤੇ ਦੀਨਾ ਨਗਰ ਦੇ ਕਿਸਾਨ ਅਪਲਾਈ ਕਰ ਸਕਦੇ ਆ। ਪਠਾਨਕੋਟ ਦੇ ਸ੍ਰੀ ਹਰਗੋਬਿੰਦਪੁਰ, ਧਾਰ ਕਲਾਂ, ਪਠਾਨਕੋਟ, ਸੁਜਾਨਪੁਰ, ਬਮਿਆਲ, ਘਰੋਟਾ, ਨਰੋਟ ਜੈਮਲ ਸਿੰਘ ਦੇ ਕਿਸਾਨ ਅਪਲਾਈ ਕਰ ਸਕਦੇ ਆ। ਹੁਸ਼ਿਆਰਪੁਰ ਦੇ ਹੁਸ਼ਿਆਰਪੁਰ ਦੋ, ਭੂੰਗਾ, ਹਾਜੀਪੁਰ, ਤਲਵਾੜਾ, ਮੁਕੇਰੀਆਂ ਤੇ ਮਹਿਲਪੁਰ ਬਲਾਕ ਦੇ ਕਿਸਾਨ ਅਪਲਾਈ ਕਰ ਸਕਦੇ ਆ। ਇਸੇ ਤਰ੍ਹਾਂ ਸ਼ਹੀਦ ਭਗਤ ਸਿੰਘ ਨਗਰ ਦੇ ਬਲਾਚੌਰ, ਸੜੂਆ ਬਲਾਕਾਂ ਦੇ ਕਿਸਾਨ ਅਪਲਾਈ ਕਰ ਸਕਦੇ ਆ। ਰੋਪੜ ਜ਼ਿਲ੍ਹੇ ਦੇ ਰੋਪੜ, ਅਨੰਦਪੁਰ ਸਾਹਿਬ ਤੇ ਨੂਰਪੁਰ ਬੇਦੀ ਬਲਾਕਾਂ ਦੇ ਕਿਸਾਨ ਅਪਲਾਈ ਕਰ ਸਕਦੇ ਆ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦੇ ਮਾਜਰੀ ਬਲਾਕ ਦੇ ਕਿਸਾਨ ਜਿਹੜੇ ਅਪਲਾਈ ਕਰ ਸਕਦੇ ਆ। ਮਾਨਸਾ ਜ਼ਿਲ੍ਹੇ ਦੇ ਝੁਨੀਰ, ਬੁਢਲਾਡਾ ਤੇ ਸਰਦੂਲਗੜ੍ਹ ਬਲਾਕ ਦੇ ਕਿਸਾਨ ਅਪਲਾਈ ਕਰ ਸਕਦੇ ਆ। ਇਸ ਤੋਂ ਇਲਾਵਾ ਪਟਿਆਲਾ ਜ਼ਿਲ੍ਹੇ ਦਾ ਘਨੌਰ ਬਲਾਕ ਦੇ ਜਿਹੜੇ ਕਿਸਾਨ ਅਪਲਾਈ ਕਰ ਸਕਦੇ ਆ। ਤੇ ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਜ਼ਿਲ੍ਹੇ ਆ ਦੋਸਤੋ, ਤਾਂ ਉਹਨਾਂ ਜ਼ਿਲ੍ਹਿਆਂ ਦੇ ਸਿਰਫ ਉਹੀ ਕਿਸਾਨ ਅਪਲਾਈ ਕਰ ਸਕਦੇ ਆ ਜੋ ਸਿੰਚਾਈ ਦੇ ਲਈ ਡੀਜ਼ਲ ਪੰਪਾਂ ਨਾਲ ਚੱਲਣ ਵਾਲੇ ਡਰਿਪ ਜਾਂ ਫੁਹਾਰਾ ਸਿਸਟਮ ਦੀ ਵਰਤੋਂ ਕਰਦੇ ਆ ਜਾਂ ਕਰਨਾ ਚਾਹੁੰਦੇ ਆ, ਜਾਂ ਉਹ ਕਿਸਾਨ ਤੇ ਪੰਚਾਇਤਾਂ ਜੋ ਪਿੰਡਾਂ ਦੇ ਤਲਾਬਾਂ, ਫਾਰਮਾਂ ਦਾ ਜਾਂ ਨਹਿਰੀ ਪਾਣੀ ਦੀਆਂ ਡਿੱਗੀਆਂ ਦੇ ਵਿੱਚੋਂ ਸਿੰਚਾਈ ਵਾਸਤੇ ਪਾਣੀ ਚੁੱਕਣ ਲਈ ਡੀਜ਼ਲ ਪੰਪਾਂ ਦੀ ਵਰਤੋਂ ਕਰਦੇ ਹੈ ਜਾਂ ਕਰਨਾ ਚਾਹੁੰਦੇ ਹੈ, ਤਾਂ ਉਹ ਇਸ ਸਕੀਮ ਦੇ ਲਈ ਅਪਲਾਈ ਕਰ ਸਕਦੇ ਆ। ਜਿਨ੍ਹਾਂ ਕਿਸਾਨਾਂ ਨੇ ਆਪਣੇ ਜਾਂ ਪਰਿਵਾਰਕ ਮੈਂਬਰਾਂ ਦੇ ਨਾਮ ਤੇ P S P C L ਵੱਲੋਂ ਸਿੰਚਾਈ ਲਈ ਬਿਜਲੀ ਦਾ ਕਨੈਕਸ਼ਨ ਦਿੱਤਾ ਹੋਇਆ ਜਾਂ ਜਿਨ੍ਹਾਂ ਨੇ ਪਹਿਲਾਂ ਹੀ ਸੋਲਰ ਪੰਪ ਲਗਵਾਇਆ ਹੋਇਆ, ਉਹ ਕਿਸਾਨ ਇਸ ਸਕੀਮ ਦੇ ਅਧੀਨ ਅਪਲਾਈ ਨਹੀਂ ਕਰ ਸਕਦੇ। ਯੋਗ ਕਿਸਾਨਾਂ ਨੂੰ ਸੋਲਰ ਪੰਪਾਂ ਦੀ ਅਲਾਟਮੈਂਟ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਜਿਹੜੀ ਦਿੱਤੀ ਜਾਣੀ ਹੈ। ਕੁੱਲ ਵੀਹ ਹਜ਼ਾਰ ਆਨਲਾਈਨ ਅਰਜ਼ੀਆਂ ਪ੍ਰਾਪਤ ਕੀਤੀਆਂ ਜਾਣੀਆਂ ਅਤੇ ਯੋਗ ਕਿਸਾਨਾਂ ਨੂੰ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਸੋਲਰ ਪੰਪ ਜਿਹੜੇ ਉਹ ਅਲਾਟ ਕੀਤੇ ਜਾਣਗੇ। ਕਿਸਾਨਾਂ ਵੱਲੋਂ ਆਪਣੀਆਂ ਮੁਕੰਮਲ ਅਰਜ਼ੀਆਂ ਲੋੜੀਂਦੇ ਦਸਤਾਵੇਜ਼ਾਂ ਦੇ ਸਮੇਤ ਵੈਬਸਾਈਟ ਇਹ ਦਿੱਤੀ ਹੋਈ ਹੈ ਦੋਸਤੋ, ਇਸ ਵੈਬਸਾਈਟ ਤੇ ਆਨਲਾਈਨ ਜਿਹੜੀਆਂ ਆਪਾਂ ਇਹ ਅਰਜ਼ੀਆਂ ਜਮ੍ਹਾਂ ਕਰਨੀਆਂ ਅਤੇ ਆਪਣੇ ਹਿੱਸੇ ਦੀ ਰਕਮ ਵੀ ਜਿਹੜੀ ਉਹ ਵੈਬਸਾਈਟ ਤੇ online net banking, debit card ਤੇ ਕ੍ਰੈਡਿਟ ਕਾਰਡ ਜਾਂ ਆਰ ਟੀ ਜੀ ਸੀ ਐਸ ਜਾਂ ਐਨ ਈ ਐਫ ਟੀ ਦੇ ਤਹਿਤ ਜਿਹੜਾ ਤੁਸੀਂ ਆਪਣੀ ਰਕਮ ਹੈ ਉਹ ਜਮ੍ਹਾਂ ਕਰ ਸਕਦੇ ਹੋ।
ਇਹ ਦੋਸਤੋ ਕੁਝ ਨੰਬਰ ਨੇ। ਅਗਰ ਤੁਹਾਨੂੰ ਕੋਈ ਵੈਬਸਾਈਟ ਦੇ ਸੰਬੰਧ ਵਿੱਚ ਸਮੱਸਿਆ ਆਉਂਦੀ ਹੈ, ਵੈਬਸਾਈਟ ਖੁੱਲ੍ਹਦੀ ਨਹੀਂ ਜਾਂ ਫਾਈਲ ਅਪਲਾਈ ਨਹੀਂ ਹੋ ਰਹੀ, ਤਾਂ ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਪੇਮੈਂਟ ਦੇ ਰਿਲੇਟਡ ਸਮੱਸਿਆ ਆ ਰਹੀ ਹੈ, ਤਾਂ ਪੇਮੈਂਟ ਦੇ ਰਿਲੇਟਡ ਤੁਸੀਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਤਾਂ ਹੇਠਾਂ ਦੋਸਤੋ ਵੈਬਸਾਈਟ ਦਿੱਤੀ ਹੋਈ ਹੈ, ਇਸ ਵੈਬਸਾਈਟ ਤੇ ਜਾ ਕੇ ਤੁਸੀਂ ਆਪਣੀ ਇਹਨਾਂ ਫਾਈਲਾਂ ਆਨਲਾਈਨ ਅਪਲਾਈ ਕਰ ਸਕਦੇ ਹੋ। ਸੋ ਦੋਸਤੋ, ਇਹ ਸੀ solar pump subsidy scheme ਦੇ ਬਾਰੇ ਜ਼ਰੂਰੀ ਜਾਣਕਾਰੀ। ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ।